ਬੁੱਧਵਾਰ ਦੇਰ ਰਾਤ ਪਿੰਡ ਕਰਹਾਲੀ ਸਾਹਿਬ 'ਚ ਸਥਿਤ ਗੁੱਗਾ ਮਾੜੀ ਮੰਦਰ ਵਿਖੇ ਮਾਮੂਲੀ ਤਕਰਾਰ ਤੋਂ ਬਾਅਦ ਪਿੰਡ ਦੇ ਹੀ ਪਿਓ ਪੁੱਤਰ ਵੱਲੋਂ ਪੁਜਾਰੀ ਦੇ ਕਤਲ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਰਾਮਨਗਰ ਪੁਲਿਸ ਨੇ ਮ੍ਰਿਤਕ ਦੇ ਪੁੱਤਰ ਦੇ ਬਿਆਨਾਂ ਦੇ ਆਧਾਰ ਤੇ ਮੁਲਜ਼ਮਾਂ ਖਿਲਾਫ ਹੱਤਿਆ ਦਾ ਮਾਮਲਾ ਦਰਜ ਕਰਕੇ ਉਹਨਾਂ ਨੂੰ ਕਾਬੂ ਕਰ ਲਿਆ ਹੈ। ਮਾਮਲੇ ਦੇ ਜਾਂਚ ਅਧਿਕਾਰੀ ਰਾਮਨਗਰ ਪੁਲਿਸ ਦੇ ਮੁਖੀ ਅੰਗਰੇਜ਼ ਸਿੰਘ ਨੇ ਕਿਹਾ ਕਿ ਮ੍ਰਿਤਕ ਦਰਸ਼ਨ ਸਿੰਘ, ਜਿਨ੍ਹਾਂ ਦੀ ਉਮਰ ਪਚਵੰਜਾ ਸਾਲ ਦੀ ਸੀ, ਉਹਨਾਂ ਦੇ ਪੁੱਤਰ ਸਿਮਰਨਪ੍ਰੀਤ ਵਾਸੀ ਪਿੰਡ ਕਰਹਾਲੀ ਵੱਲੋਂ ਦਰਜ ਕਰਵਾਏ ਬਿਆਨਾਂ ਅਨੁਸਾਰ ਉਹਨਾਂ ਦਾ ਪਿਤਾ ਗੁੱਗਾ ਮਾੜੀ ਮੰਦਰ 'ਚ ਪਿਛਲੇ ਪੰਦਰਾਂ ਸਾਲ ਤੋਂ ਲਗਾਤਾਰ ਸੇਵਾ ਕਰ ਰਿਹਾ ਸੀ। ਬੀਤੀ ਰਾਤ ਗੁੱਗਾ ਮਾੜੀ ਮੰਦਰ ਦੇ ਨਾਲ ਲੱਗਦੇ ਖੇਤ ਦੇ ਦੇ ਮਾਲਕ ਦਲਜੀਤ ਸਿੰਘ ਅਤੇ ਉਸ ਦਾ ਪੁੱਤਰ ਗੁਰਪ੍ਰੀਤ ਸਿੰਘ ਕਰੀਬ ਦਸ ਵਜੇ ਗੁੱਗਾ ਮਾੜੀ 'ਚ ਆਏ, ਜਿਨ੍ਹਾਂ ਨੇ ਜਿਨ੍ਹਾਂ ਨੇ ਉਸ ਦੇ ਪਿਤਾ ਨੂੰ ਡੰਡਿਆਂ ਤੇ ਸੋਟਿਆਂ ਨਾਲ ਕੁੱਟਣਾ ਸ਼ੁਰੂ ਕਰ ਦਿੱਤਾ ਤੇ ਜਾਂਦੇ ਜਾਂਦੇ ਉਸ ਦੀ ਗਰਦਨ ਮਰੋੜ ਗਏ। ਮ੍ਰਿਤਕ ਦੇ ਪੁੱਤਰ ਨੇ ਦੱਸਿਆ ਕਿ ਉਹ ਆਪਣੇ ਪਿਤਾ ਨੂੰ ਪਟਿਆਲਾ ਦੇ ਇੱਕ ਨਿੱਜੀ ਹਸਪਤਾਲ 'ਚ ਇਲਾਜ ਲਈ ਲੈ ਕੇ ਗਏ ਤਾਂ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਅਧਿਕਾਰੀ ਅਨੁਸਾਰ ਮ੍ਰਿਤਕ ਦੀ ਲਾਸ਼ ਪੋਸਟਮਾਰਟਮ ਕਰਵਾ ਕੇ ਲਾਸ਼ ਵਾਰਸਾਂ ਦੇ ਹਵਾਲੇ ਕਰ ਦਿੱਤੀ ਏ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਵੀ ਖੇਤ ਕੋਈ ਵੀ ਖੇਤ ਦੇ ਗੁਆਂਢੀ ਨਹੀਂ, ਕੋਈ ਵੀ ਇਹਨਾਂ ਨਾਲ ਲਿੰਕ ਨਹੀਂ ਹੈਗਾ ਕੋਈ ਉਹਨਾਂ ਦਾ।
ਕੋਈ ਰਸਤਾ ਕਰੀ ਮੈਂ ਕਹਿੰਦੇ ਕੋਈ ਟਰੈਕਟਰ ਟਰੂਕਟਰ ਲੈ ਕੇ। ਦਰਸ਼ਨ ਸਿੰਘ ਤੁਹਾਡੇ ਕੀ ਲੱਗਦੇ ਸੀ ਇਹ ਕਿਆ?
ਮੈਂ ਇਹਨਾਂ ਦੀ ਸਾਲੇਹਾਰ ਹਾਂ।
ਹਾਂ, ਪਤਾ ਲੱਗਿਆ ਹੋਵੇ ਹੁਣ ਤਾਂ ਤੁਹਾਨੂੰ ਕੀ ਗੱਲ ਹੋਈ ਹੈ, ਕੀ ਕਾਰਨ ਬਣਿਆ ਇਹਦਾ?
ਇਹਨਾਂ ਦੇ ਆਪਸ 'ਚ ਹੀ ਕੁਛ ਦਿਨ ਪਹਿਲਾਂ ਬਹਿਸ ਹੋਈ ਸੀ, ਜ਼ਿਆਦਾ ਕੋਈ ਗੱਲਬਾਤ ਵੀ ਨਹੀਂ ਹੋਈ ਜੀ। ਹਾਂ, ਵੀ ਸਾਨੂੰ ਤਾਂ ਇਹ ਪਤਾ ਲੱਗਿਆ ਹੈਗਾ ਵੀ ਘਰੇ ਆਉਣ ਤੋਂ ਬਾਅਦ ਵੀ ਇਹਨਾਂ ਨੂੰ ਕੁੱਟਣ, ਉਹ ਕਹਿੰਦੇ ਅਸੀਂ ਕੁੱਟਣ ਆਏ ਸੀ, ਵੀ ਮਾਰਨ ਦੀ ਸਾਡੀ ਕੋਈ ਉਹ ਨਹੀਂ ਸੀ, ਪਰ ਇਹਨਾਂ ਦੇ ਇੰਨੀਆਂ ਜ਼ਿਆਦਾ ਸੱਟਾਂ ਵੱਜੀਆਂ ਵੀ ਇਹਨਾਂ ਦੀ ਡੈਥ ਹੋ ਗਈ।
ਪਤਾ ਲੱਗਿਆ? ਹੂੰ ਮਤਲਬ ਕੁੱਟ-ਕੁੱਟ ਕੇ ਮਾਰਿਆ ਮਤਲਬ?
ਹਾਂ, ਕੁੱਟ-ਕੁੱਟ ਕੇ ਮਾਰਿਆ।
ਉਮਰ ਕਿੰਨੀ ਕੁ ਹੋਣੀ ਇਹਨਾਂ ਦੀ, ਤੁਹਾਡੇ ਇਹਨਾਂ ਦੀ?
ਪੰਜਾਹ ਪਚਵੰਜਾ ਸਾਲ।
ਹੂੰ।
ਹਾਂ, ਬਸ ਇੰਨੀ ਕੁ ਏਜ ਹੈ ਜੀ, ਵੱਡੀ ਏਜ ਨਹੀਂ ਹੈਗੀ।
ਜੀ।
ਇਹ ਦਰਸ਼ਨ ਸਿੰਘ ਜਿਹੜੇ ਸੇਵਾਦਾਰ ਸੀ ਇੱਥੇ ਮਾੜੀ ਸੇ, ਕੀ ਕਾਰਨ ਬਣਿਆ ਇਹਦਾ ਤੁ- ਤੁਹਾਨੂੰ ਹੁਣ ਤੱਕ?
ਹਾਂਜੀ ਹਾਂਜੀ। ਦੇਖੋ, ਸਾਨੂੰ ਤਾਂ ਤੜਕੇ ਰਾਤ ਪਤਾ ਲੱਗਿਆ ਵੀ ਸੱਟਾਂ ਮਾਰ ਕੇ ਬੰਦੇ, ਸੱਟਾਂ ਜ਼ਿਆਦਾ ਲੱਗੀਆਂ, ਜ਼ਿਆਦਾ ਲੱਗਣ ਕਰਕੇ ਉਹ ਉਹਨਾਂ ਦੀ ਡੈਥ ਹੋ ਗਈ।
ਹੂੰ ਬੰਦੇ ਪਿੰਡ ਦੇ ਹੀ ਸੀ?
ਬੰਦੇ ਪਿੰਡ ਦੇ ਸੀ ਜੀ, ਹਾਂਜੀ।
ਤੇ ਕਾਰਨ ਕੁਛ ਲੱਗਿਆ ਪਤਾ ਵੀ ਕੀ ਕਾਰਨ ਹੈ?
ਕਾਰਨ ਕੋਈ ਪਤਾ ਨਹੀਂ ਲੱਗਿਆ ਜੀ।
ਕਿੰਨੇ ਕੁ ਸਾਲ ਤੋਂ ਸੇਵਾ ਕਰ ਰਹੇ ਸੀ ਇੱਥੇ?
ਮੇਰਾ ਖਿਆਲ ਆ ਵੀ ਹੁਣ ਉਹਨੇ ਪੰਦਰਾਂ ਸਾਲ ਵਧੀਆ ਸੇਵਾ ਕਰ ਰਹੇ ਨੇ। ਦੇਖੋ, ਬਹੁਤ ਕੁਛ ਬਣਾਇਆ ਤੇ ਤੁਹਾਡੇ ਸਾਹਮਣੇ ਹੀ ਹੈ ਜੋ ਕੁਛ ਬਣਾਇਆ।
ਸੰਗਤ ਕਿੱਥੋਂ ਕਿੱਥੋਂ ਇੱਥੇ ਮੱਥਾ ਟੇਕਣ ਆਉਂਦੀ ਸੀ?
ਬਸ ਇਹ ਤਾਂ ਛੱਡ ਦਿਓ ਗੱਲਾਂ ਜੀ, ਸਾਰੇ ਪੰਜਾਬ 'ਚੋਂ ਆਉਂਦੀ ਜੀ, ਪੰਜਾਬ 'ਚੋਂ ਕਿ ਹਰਿਆਣੇ ਤੋਂ ਵੀ ਆਉਂਦੀ ਸੀ ਜੀ, ਸਰਸਾ ਵਗੈਰਾ ਬਹੁਤ ਦੂਰ ਤੋਂ ਆਉਂਦੀ ਸੰਗਤ ਜੀ।
ਹੂੰ ਉਨ ਬੰਦਿਆਂ ਨੂੰ ਫਿਰ ਕੀ ਕਾਰਨ ਬਣਿਆ ਵੀ ਜਿਹੜੇ ਬੰਦਿਆਂ ਨੇ ਇਹ ਆ ਕੇ ਹਰਕਤ ਕਰੀ ਹੈ?
ਇਹ ਤਾਂ ਸਮਝ ਨਹੀਂ ਆਈ ਨਾ ਵੀ ਕੀ ਹੋਈ ਆ।
ਫੜ ਲਈਏ ਤੁਸੀਂ ਕੀ ਫੜ ਲਏ ਬੰਦੇ ਪੁਲਿਸ ਨੇ?
ਬੰਦੇ ਫੜ ਲਏ ਜੀ, ਬੰਦੇ ਟਰੇਸ ਹੋ ਗਏ ਜੀ।
ਨਾਮ ਪਤਾ ਕੀ ਨਾਮ ਪਿੰਡ ਦੇ ਬੰਦੇ, ਕੀ ਨਾਮ ਉਹਨਾਂ ਦੇ?
ਨਾਮ ਦਲਜੀਤ ਸਿੰਘ ਹੈ ਇੱਕ ਨਾਮ, ਬੇਟੇ ਨੂੰ ਖਨੀ ਗੁਰਪ੍ਰੀਤ ਸਿੰਘ ਹੈ ਜੀ, ਐਂ ਕੁਛ ਦੋ।
ਅੱਛਾ, ਬਾਪ ਬੇਟਾ ਹੀ ਹੈ।
ਹਾਂਜੀ।
ਮੰਗੂ ਸਿੰਘ।
ਮੰਗੂ ਸਿੰਘ।
ਹਾਂ ਜੀ।
ਹਾਂ, ਤੁਸੀਂ ਕੀ ਇਸ- ਇਸ- ਇਸ ਨੂੰ ਕੀ ਦੇਖ ਰਹੇ ਹੋ ਤੁਸੀਂ ਇਸ ਮਾਮਲੇ ਨੂੰ? ਕੀ ਕਾਰਨ ਹੋਇਆ ਹੈ ਜਿਹੜੇ ਇਹ ਕਾਰਨ ਬਣਿਆ?
ਕਾਰਨ ਜਾਣ ਕੇ ਮਾਰ ਗਏ ਜੀ।
ਕੋਈ ਰੰਜਿਸ਼ ਸੀ ਉਹਨਾਂ ਦੀ?
ਕੋਈ ਰੰਜਿਸ਼ ਨਹੀਂ, ਜਾਣ ਕੇ ਮਾਰੀ।
ਬਹੁਤ ਮਾੜਾ ਹੋਇਆ ਜੀ, ਐਂ ਕਿਸੇ ਨੂੰ ਬਿਨਾਂ ਗੱਲ ਤੋਂ ਮਾਰਨਾ।
ਹੂੰ।
ਓਕੇ, ਨਾਮ?
ਹਾਂਜੀ ਸਰ, ਜਿਹੜੀ ਇਹ ਵਾਪਰੀ ਹੈ ਜੀ ਘਟਨਾ, ਇਹਦੇ ਬਾਰੇ ਥੋੜ੍ਹਾ ਜਿਹਾ ਐਕਸਪਲੇਨ ਕਰੋ ਜੀ।
ਇਹਦਾ ਜੀ ਇੱਥੇ ਅ, ਕਰਹਾਲੀ ਸਾਹਿਬ ਦੇ ਕੋਲੇ ਗੁੱਗਾ ਮਾੜੀ ਹੈ, ਉੱਥੇ ਜਿਹੜੇ ਮੁੱਖ ਸੇਵਾਦਾਰ ਸੀਗੇ ਦਰਸ਼ਨ ਸਿੰਘ, ਉਹਨਾਂ ਦੀ ਕੱਲ੍ਹ ਰਾਤ ਦੋ ਵਿਅਕਤੀਆਂ ਨੇ ਕੁੱਟਮਾਰ ਕੀਤੀ। ਉਹ ਬਾਪ ਤੇ ਬੇਟਾ ਸੀ ਗੁਰਪ੍ਰੀਤ ਸਿੰਘ ਤੇ ਬਲਜੀਤ ਸਿੰਘ। ਉਹਨਾਂ ਨੇ ਕੁੱਟਮਾਰ ਕਰਕੇ ਇੱਥੇ ਤੇ ਉਸ ਤੋਂ ਬਾਅਦ ਉਹ ਭੱਜ ਗਏ ਨੇ ਇੱਥੋਂ ਤੇ ਅਸੀਂ ਐਫ ਆਈ ਆਰ ਰਜਿਸਟਰ ਕਰਤੀ ਹੈ। ਤੇ ਬਾਕੀ ਬਾਬਾ ਜੀ ਦੀ ਉੱਥੇ ਹਸਪੀਟਲ ਲੈ ਕੇ ਗਏ ਆ ਉਹਨਾਂ ਦੇ ਭਤੀਜਾ ਤੇ ਉਹਦਾ ਬੇਟਾ, ਉਹ ਉਹਨਾਂ ਦੀ ਉੱਥੇ ਬ੍ਰੌਟ ਡੈਡ ਸੀ, ਉੱਥੇ ਉਹਨਾਂ ਦੀ ਡੈਥ ਹੋ ਗਈ।
ਸਰ, ਜਿਹੜੇ ਬੰਦੇ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਜੀ, ਆਇਡੈਂਟੀਫਾਈ ਹੋ ਗਏ ਜੀ ਉਹ?
ਆਇਡੈਂਟੀਫਾਈਡ ਹੋ ਗਈ।
ਉਹਨਾਂ ਦੀ ਗ੍ਰਿਫਤਾਰੀ ਦਾ ਕੀ ਪ੍ਰੋਸੈਸ ਹੈ ਜੀ?
ਬਹੁਤ ਜਲਦ ਅਸੀਂ ਗ੍ਰਿਫਤਾਰ ਕਰ ਲਾਂਗੇ।
ਜਿਹੜੀ ਇਹਦੇ ਬਾਰੇ ਮਤਲਬ ਕਿ ਕੋਈ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ ਜਾਂ ਘਟਨਾ ਦੇ ਜਿਹੜੇ ਤੱਥ ਨੇ ਜੀ ਪਿੱਛੇ ਦੇ ਕੁਝ ਸਾਹਮਣੇ ਆਏ ਨੇ ਜੀ ਤੁਹਾਡੇ?
ਉਹ ਅਸੀਂ ਇਨਵੈਸਟੀਗੇਸ਼ਨ ਡਿਊਰਿੰਗ ਅਸੀਂ ਵਰਤਾਂਗੇ। ਬਾਕੀ ਆ ਜਿਹੜਾ ਰਸਤਾ ਹੈਗਾ, ਇਹਦੇ ਨਾਲ ਰਿਲੇਟਡ ਕੋਈ ਪਾਰਕਿੰਗ ਦੇ ਇਸ਼ੂ ਤੋਂ ਬੇਸਿਕ ਜੋ ਦੱਸਿਆ ਗਿਆ ਉਹ ਹੈਗਾ, ਬਾਕੀ ਇਨਵੈਸਟੀਗੇਸ਼ਨ ਡਿਊਰਿੰਗ ਸਾਹਮਣੇ ਆਊਗੀ।
ਕਰਹਾਲੀ ਸਾਹਿਬ ਪਿੰਡ ਆਪਣੇ ਥਾਣੇ ਪਛਾਣੇ 'ਚ ਪੈਂਦਾ ਜੀ।
ਜੀ।
ਤੇ ਰਾਤ ਕੋਈ ਲੜਾਈ ਝਗੜਾ ਹੋਣ- ਚੌਂਕੀ ਰਾਮਨਗਰ, ਰਾਤ ਕੋਈ ਲੜਾਈ ਝਗੜਾ ਹੋਣ ਕਰਕੇ ਨਾ ਇੱਕ ਬਾਬਾ ਜੀ ਆਪਣੇ ਗੁਰਮੁਖ ਸਿੰਘ, ਉਹਨਾਂ ਦੀ ਡੈਥ ਹੋ ਗਈ ਹੈ।
ਚੌਂਕੀ ਰਾਮਨਗਰ ਤੇ ਸਿੰਘ ਦਰ ਕੀ ਨਾਮ ਹੈ ਇਹਨਾਂ ਦਾ? ਦਰਸ਼ਨ
ਗੁਰਮੁ ਦਰਸ਼ਨ ਦਰਸ਼ਨ ਸਿੰਘ ਜੀ।
ਜੀ।
ਹਾਂ ਜੀ, ਉਹਨਾਂ ਬਾਰੇ ਬਾਕੀ ਅਫਸਰਾਂ ਵੱਲੋਂ ਕਾਰਵਾਈ ਚੱਲ ਰਹੀ ਹੈ ਜੀ ਸਾਰੀ।
ਹੂੰ।
ਹੁਣ ਸਾਨੂੰ ਤਾਂ ਹੁਕਮ ਹੋਇਆ ਵੀ ਸੰਸਕਾਰ ਹੋ ਰਿਹਾ ਬਾਬਾ ਜੀ ਦਾ, ਅਸੀਂ ਮੌਕੇ 'ਤੇ ਪਹੁੰਚੇ ਹਾਂ ਵੀ ਕੋਈ ਅਮ, ਕਾਨੂੰਨ
ਕਿੰਨੇ ਬੰਦੇ ਅਮ, ਮਤਲਬ ਇਸਮੇਂ ਕਾਰਨ ਕੀ ਬਣਿਆ ਹੁਣ ਤੱਕ?
ਕਾਰਨ ਕੁਛ ਨਹੀਂ ਹਾਲੇ ਤੱਕ ਪਤਾ ਲੱਗਿਆ ਜੀ ਆਪਾਂ ਨੂੰ ਕੁਛ ਨਹੀਂ।
ਕਿੰਨੇ ਬੰਦੇ ਅਰੈਸਟ ਕੀਤੇ ਜੀ ਇਸ 'ਤੇ?
ਇਸਮੇਂ ਦੋ ਦੱਸ ਰਹੇ ਜੀ ਹਾਲੇ।
ਕੌਣ ਕੌਣ ਹੈ ਦੋ?
ਨਾਂ ਨਹੀਂ ਮੈਨੂੰ ਕਨਫਰਮ ਜੀ ਇਹਨਾਂ ਦਾ।
ਨਹੀਂ ਹੈ ਬਾਪ ਬੇਟਾ?
ਹਾਂ, ਪਿਓ ਪੁੱਤ ਦੱਸ ਰਹੇ ਨੇ।
ਪਤਾ ਲੱਗੇ ਝਗੜਾ ਕਿਸ ਕਰਕੇ ਹੋਇਆ?
ਕੋਈ ਨਹੀਂ ਪਤਾ ਲੱਗਿਆ ਜੀ ਆਪਾਂ ਨੂੰ, ਠੀਕ ਹੈ ਨਾ।